ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਕੀ ਅਸ਼ਵੀਰ ਬਾਈ ਲੱਗਿਆ ਹੋਇਆ ਤਾਂ ਗਰਾਹ ਕਰਨ ਤੇ ਇਹਦਾ ਫੋਨ ਆ ਗਿਆ, ਕਹਿੰਦਾ ਜਿਹੜੀਆਂ ਪੈਪਾਂ ਤੀਆਂ ਨੇ, ਪੈਪਾਂ ਵਾਲਾ ਕੋਈ ਪੰਗਾ ਲੈ ਲਿਆ ਤਾਂ ਪੈਪਾਂ ਪਤਾ ਨਹੀਂ ਜਾਂ ਫਿਰ ਉਹ ਰੱਸੀ ਬੰਨੇ ਵਿੱਚ ਡਿਸਟ੍ਰੀਬਿਊਟਰ ਨੂੰ ਇਹਨੇ ਉੱਕਣੇ ਪੈਪਾਂ ਪੂਪਾਂ ਖੋਲੀਆਂ, ਉਹ ਤੇਲ ਪ੍ਰੈਸ਼ਰ ਵਿੱਚੇ ਰਹਿ ਗਿਆ। ਬੰਦ ਟਰੈਕਟਰ ਹੋਣਾ, ਫਿਰ ਉਹ ਉੱਕਣੇ ਖੋਲ ਕੇ ਪੈਪਾਂ ਕੱਢਤੀਆਂ ਤੇ ਤਾਂ ਕਰਕੇ ਬੁਲਾਇਆ ਤਾਂ ਇਹਨੇ, ਕਹਿੰਦਾ ਹੋ ਨਹੀਂ ਲੱਗਦੀ ਹੁੰਦੀ ਹੁਣ ਤਾਂ। ਤੇ ਹੁਣ ਇਹਨੇ ਫਿਰ ਮੈਨੂੰ ਕਿਹਾ, ਮੈਂ ਕਿਹਾ ਹਜੇ ਘਰ ਕੰਮ ਜ਼ਿਆਦਾ ਮੈਨੂੰ, ਮੈਂ ਕਿਹਾ ਤੂੰ ਦੇਖ ਲੈ ਇੱਥੇ ਨਹੀਂ ਮੈਂ ਆਉਣਾ। ਜਾਨੂੰ ਇਹਨੇ ਕਰ ਲਿਆ ਤਾਂ ਫਿੱਟ ਤੇ ਲੱਗਿਆ ਦਾ ਮੁੰਡਾ ਹੁਣ ਕੰਮ ਕਰਨ। ਕੰਮ ਐਨ ਵਧੀਆ ਕਰਦਾ, ਵਧੀਆ
ਆ ਉਸਤਾਦ ਹੈ।
ਕੰਮ ਐਨ ਵਧੀਆ ਕਰਨ ਲੱਗ ਗਿਆ ਹੁਣ, ਐਨ ਪੂਰਾ ਸਿਰੇ ਵਾਲਾ ਕੰਮ ਹੈ।
ਆਇਓ ਤੇ ਆ ਦੇਖ ਮਾੜਾ ਜਿਹਾ, ਦੇ ਦੇ ਇੱਕ ਅੱਧਾ ਗੇੜਾ ਨਾ ਉਹਨੇ ਉਹ ਇਹਦੇ ਕਰਦਾ ਹੁੰਦਾ ਇਹ।
ਨਾ ਕੇ ਆਇਆ ਯਾਰ ਮੈਂ। ਨਹੀਂ, ਸਵੇਰ ਦੇ ਲੱਗੇ ਹੋਏ ਸੀ, ਸਾਡੀ ਤਾਂ ਬੱਸ ਹੋਈ ਵੀ।
ਹਾਂ
ਕਿਆ ਕਿਆ ਹੋ ਗਿਆ ਤਾਂ
ਉਹ ਯਾਰ ਇਹਦੀਆਂ ਪੈਪਾਂ ਟਾਈਟ ਹੋ ਗਈਆਂ ਤੀਆਂ, ਮੈਂ ਹੁਣ ਥੱਲੇ ਢਿੱਲੇ ਕਰ ਲੈਣਾ ਉਹ ਥੱਲੇ ਤੇ ਤੇਲ ਜਿਹਾ ਨਿਕਲਿਆ ਜਦੇ ਚੱਲ ਪਿਆ।
ਇਹ ਪਤਾ ਤੈਨੂੰ ਕਾਰਨ ਤੈਨੂੰ ਦੱਸਾਂ ਮੈਂ, ਨਹੀਂ ਟਰੈਕਟਰ ਬੰਦ ਕਰ ਲਿਆ ਹੋਣਾ।
ਹਾਂ ਪੈਪ, ਹਾਂ ਉਹ ਤੇਲ ਇੱਧਰ ਹੀ ਰਹਿ ਗਿਆ।
ਆਇਓ ਆਪਣੇ ਪੈਪਾਂ ਬਾਅਦ ਚੋਂ ਕੱਢ ਕੇ ਬਾਅਦ ਉਹ ਪ੍ਰੈਸ਼ਰ ਵਾਲੀ ਰੱਸੀ ਬੰਨੀ ਰਹਿ ਗਈ, ਉਹ ਬਾਅਦ ਚੋਂ ਖੋਲੀ ਆ।
ਹੂੰ
ਇਹ ਚੀਜ਼ ਤਾਂ ਤੈਨੂੰ ਮੈਂ ਵੀਡੀਓ ਨਹੀਂ ਬਣਾਈ ਸੀ ਆਪਾਂ ਨੇ ਇੱਕ, ਇਹ ਤਾਂ ਜਿੱਕਣਾ ਹੁਣ ਆਪ ਕਰਿਆ ਤੇ ਇਹ ਜੈਕ ਪਰ ਲੋਡ ਰਹਿੰਦਾ, ਫਿਰ ਪ੍ਰੈਸ਼ਰ ਨਾਲ ਧੱਕੇ ਹੀ ਰਹਿਣਾ ਉਹਨੇ।
ਵਾਧੂ। ਹੂੰ
ਇੰਨਾ ਸੋਚਦਾ ਹੁਣ ਥੋੜੇ ਦਿਨਾਂ ਬਾਅਦ ਇਹ ਪਾ ਲਿਆ, ਇਹ ਖਰਾਬ ਕਰਦਾ ਫਿਰ, ਲੀਕਾਂ ਲੀਕ ਹੋਣ ਲੱਗ ਜਾਂਦਾ, ਸੀਲਾਂ ਲੀਕ ਹੋ ਜਾਂਦੀਆਂ।
ਆਹੋ ਥੋੜੇ ਦਿਨ
ਹੁਣ ਵੀ ਆਹ ਫੁੱਲ ਟਾਈਟ ਰਹੂਗੀ, ਪ੍ਰੈਸ਼ਰ ਦਾ ਜ਼ੋਰ ਰਹਿੰਦਾ ਇਹਦੇ ਪਰ। ਆਹੀ ਤੇ ਕਰਨੇ ਤੂੰ ਦੋਹੇ
ਉਹ ਖੱਤੀ ਜੀ ਆ, ਚਾਰ ਦਿਨ ਹੋ ਗਏ ਯਾਰ ਇਹਨੂੰ ਪ੍ਰਗਟ ਨੂੰ ਵਿਚਾਰੇ ਨੂੰ ਕਹਿੰਦੇ ਨੂੰ ਬਾਜਰਾ ਬੀਜਣਾ ਹੋਣਾ ਉਹ।
ਕਿਹੜਾ ਇਹਦਾ ਇਹ ਬਾਜਰਾ ਨਹੀਂ ਛੱਡਦੇ ਯਾਰ, ਇਹਨਾਂ ਦੇ ਬਾਹ ਕੇ ਦੋ ਕੁ ਸਾਲ ਬਾਅਦ ਹੈ ਮੁੱਕਦਾ ਨਹੀਂ।
ਆਹਾ ਹਾਂ ਆ ਦੋ ਖੱਤੀ ਅੱਜ ਬੀਜਣਾ ਦੇ ਲੈ ਹੈ ਲੋਟ ਸਾਲਾ ਕੰਮ ਇਹ, ਇੱਕ ਵਾਰੇ ਬੀਜਣਾ ਪੰਜ ਸੱਤ ਸਾਲ ਪਾਰ ਹੈ। ਮੈਂ ਚੱਲ ਕੋਈ ਨਾ ਬਈ ਆਉਂਦਾ, ਮੈਂ ਸਪਰੇਅ ਕਰਕੇ ਉੱਧਰ ਰਲ ਗਿਆ ਇਹਦਾ, ਮੈਂ ਚੱਲ ਮਾਰ ਗੰਨੇ ਕੋ ਕਰਦੇ ਕੱਖ ਦੇ।
ਠੀਕ ਕਾਹਦੇ ਪੇ ਕਰੀ ਗੰਨੇ ਪੇ ਹੋ ਗਿਆ
ਹੂੰ ਬਾ ਹੋ ਗਿਆ ਆਦੀ, ਉਹ ਖੁੰਝਾ ਰਹਿ ਗਿਆ ਚੱਕ ਉਰੇ ਲਿਆ ਕੇ ਮਾਰ ਕੇ ਉਹ ਪਰਲੀ ਖੱਤੀ ਕਰ ਦੇਣੀ।
ਹਾਂ, ਇਹ ਤਾਂ ਸੋਹਣਾ ਬਣਾਉਣ ਲੱਗ ਗਿਆ ਮੁੰਡਾ ਹੁਣ। ਹੁਣ ਦੇਖਦੀਆਂ ਭੀਜੀਆਂ ਗਿਣ ਹੁੰਦੀਆਂ ਉੱਪਰ ਪਈਆਂ।
ਹਾਂ ਅਜੇ ਗਾਹਾਂ ਦੇਖੀ ਜਾਏ ਕੰਮ ਚੱਲਣਾ ਲੇਜ਼ਰ ਦਾ।
ਹੁਣ ਹੱਥ ਟਿਕ ਗਿਆ, ਹੁਣ ਟੈਨਸ਼ਨ ਨਹੀਂ ਕੋਈ।
ਹੂੰ ਹੁਣ ਤਾਂ ਕੋਈ ਚੱਕਰ ਨਹੀਂ
ਪਹਿਲਾਂ ਹੀ ਮਨ 'ਚ ਡਰ ਤਾ ਐ ਕੁਝ ਵੀ ਨਹੀਂ ਹੈਗੀ ਕਹਾਣੀ ਹੈ।
ਹੈ, ਜੇ ਦੇਖਿਆ ਜਾਵੇ ਬਹੁਤ ਕੁਛ ਹੈ, ਜੇ ਹੈ ਨਹੀਂ ਫਿਰ ਕੁਛ ਵੀ ਨਹੀਂ।
ਜਿੰਨਾ ਜਿਹੜਾ ਨਵਾਂ ਜਾਂ ਨਵਾਂ ਹੁਣ ਤੈਨੂੰ ਕੁਝ ਵੀ ਨਹੀਂ, ਜਾਂ ਤੂੰ ਪਹਿਲਾਂ ਕਿੰਨਾ ਡਰਦਾ ਤਾ,
ਹੂੰ ਉਹ ਤਾਂ ਹੈ, ਹੁਣ ਤਾਂ ਮੈਨੂੰ ਪ- ਭੇਤ ਆ ਜਾਂਦਾ ਬੰਦੇ ਨੂੰ ਫਿਰ।
ਹੁਣ ਤਾਂ ਕੱਲੀ ਕੱਲੀ ਚੀਜ਼ ਦਾ ਆ ਜਾਣਾ।
ਹੂੰ
ਮੈਂ ਤਾਂ ਆਪ ਡਰ ਡਰ ਕੇ ਚਲਾਇਆ ਕਰਦਾ ਤਾਂ ਹੁਣ ਐਨ ਭੇਜਤਾ ਪੂਰਾ।
ਹੁਣ ਤਾਂ ਪਤਾ ਏ
ਚਲ ਖਿੱਚ ਕੇ ਰੱਖ, ਆ ਗਿਆ ਕੰਮ।
ਕੰਮ ਤਾਂ ਆ ਗਿਆ, ਬੂਟੇ ਤਾਂ ਲੱਗ ਗਏ ਸਾਰੇ ਕਿਤੇ।
ਬੂਟਿਆਂ ਦੀ ਪਟਾਈ ਹੁੰਦੀ ਓ ਨਹੀਂ ਕਿਤੇ, ਬੂਟਿਆਂ ਦੀ ਪਟਾਈ ਜੇ ਹੋਰ ਪਾਸੇ ਵੀ ਹੋਊਗੇ ਨਾ ਨੇੜੇ ਤੇੜੇ ਦਸ ਪੰਦਰਾਂ ਕਿੱਲੇ, ਉੱਥੇ ਵੀ ਇਕੱਠਾ ਕਰਿਆ ਕਰੂੰਗੇ।
ਹਾਂ ਹਾਂ ਹੂੰ ਹੂੰ
ਚੱਲਦਾ ਹੈ ਫਿਰ।
ਹਾਂ, ਮੈਂ ਕਰਾਂ ਮਾੜਾ ਜਿਹਾ ਉਹ ਕਰਨਾ ਹਜੇ ਕਰਨਾ ਯਾਰ,
ਆਹੋ ਨਵੇੜ ਦੇ
ਹਲੇ ਮੈਂ ਕਣਕ ਭਰਨੀ ਆ।
ਢੋਲਾ ਚ ਕਹਿੰਦਾ ਹੋਰ ਨਜ਼ਾਰਾ ਜਿਹੜਾ ਆ ਸਿਸਟਮ ਆ ਨਾ ਅੱਗੇ, ਜਿਕਣਾ ਹੁਣ ਪੰਜ ਦਸ ਮਿੰਟ ਖੜਿਆ ਏ, ਫਿਰ ਅਗਲਾ ਦੂਆ ਬੰਦਾ ਕਹਿਣ ਲੱਗ ਜਾਂਦਾ ਬਾਈ ਖੜਾ ਤਾ ਤੂੰ, ਆਏ ਹੋਇਆ ਤਾਂ ਰੋਟੀ ਖਾਧੀ ਤੇ ਇਹਨੂੰ ਆਫ ਕਰਦੇ, ਉੱਥੇ ਟਾਈਮ ਖੜ ਜਾਂਦਾ। ਆਹ ਨਜ਼ਾਰਾ ਇਹਦਾ ਆਪਣਾ, ਜੋ ਘੰਟਾ ਖੜਾ ਰਿਹਾ ਕੋਈ ਦਿੱਕਤ ਆਉਂਦੀ ਤਾਂ ਵੀ ਹੁਣ ਨਾ ਇਹਨੂੰ ਘਾਟਾ ਪੈਣਾ ਨਾ ਦੂਏ ਬੰਦੇ ਨੂੰ ਘਾਟਾ ਪੈਣਾ। ਇਹਦਾ ਆਹ ਨਜ਼ਾਰਾ। ਇਹਦਾ ਤਾਂ ਹੋਰ ਆ, ਜੇ ਟਾਈਮਰ ਦੇਖਣਾ ਵੀ ਆਪਾਂ ਨੇ ਖੇਤ 'ਚ ਵੀ ਇੰਨੇ ਟਾਈਮ 'ਚ ਖੇਤ ਵਾਹ ਹੋਇਆ, ਟਾਈਮ ਲਾ ਦੇ ਇਹਦੇ ਪਰ, ਖੇਤ ਵਾਹ ਬੂ ਕੇ ਆਪਣਾ ਬੰਦ ਕਰਕੇ ਦੇਖ ਲੈ ਵੀ ਇੰਨਾ ਟਾਈਮ ਲੱਗਿਆ ਬਾਈ। ਹਰੇਕ ਚੀਜ਼ ਪਰ ਟਾਈਮ ਨੋਟ ਹੋ ਜਾਂਦਾ ਇਹਦਾ। ਬਾਕੀ ਹੁਣ ਚੱਲ ਰਿਹਾ, ਚਾਚਾ ਬਾਈ ਗਿਆ ਵਾ ਅੱਜ ਰਿਸ਼ਤੇਦਾਰੀ ਗਿਆ ਵਾ। ਬਾਈ ਬੜੇ ਟਰੈਕਟਰ ਦਾ ਫਰਕ ਇਹ ਆ, ਹੁਣ ਜਮਾਂ ਹੀ ਸਿੰਪਲ ਚੱਲ ਰਿਹਾ ਟਰੈਕਟਰ ਨੂੰ ਕੁਝ ਨਹੀਂ ਪਤਾ। ਹੁਣ ਇਹ ਖਰਚਾ ਵੀ ਬਚਦਾ ਜਾਂ ਟਰੈਕਟਰ ਲੋਡ ਪਰ ਨਹੀਂ ਚੱਲਦਾ। ਹੈ ਤਾਂ ਆਪਾਂ ਕਹਿ ਦਿੰਦੇ ਬੜੇ ਟਰੈਕਟਰ ਨਾਲ ਬਾਈ ਕਿਰਾਏ ਦਾ ਕੰਮ ਨਹੀਂ ਹੈਗਾ, ਜਿੱਕਣਾ ਹੁਣ ਇਹ ਹੈ, ਇਹ 'ਚ ਤਿੰਨ ਆਪਸ਼ਨਾਂ ਦਿੱਤੀਆਂ ਵੀਆਂ, ਪਾਵਰ ਮੋਡ ਆ, ਇੱਕ ਡੀਜ਼ਲ ਸੇਵਰ ਆ, ਠੀਕ ਆ, ਇੱਕ ਨਾਰਮਲ ਮੋਡ ਆ। ਉਹ 'ਚ ਆਪਣੇ ਦੇਖ ਕੇ ਕੰਮ ਦੇ ਹਿਸਾਬ ਨਾਲ ਉਹ ਕਰਕੇ ਆਪਣਾ ਕੰਮ ਕਰੀ ਜਾ, ਤੇ ਤੇਲ ਦੀ ਬੱਚਤ ਵੀ ਹੁੰਦੀ ਆ, ਟਾਈਮ ਵੀ ਬਚਦਾ, ਹਰੇਕ ਕੰਮ ਨੂੰ ਵੀ ਫਾਇਦਾ ਹੈ ਇਹ 'ਚ। ਬੜੇ ਟਰੈਕਟਰਾਂ ਦਾ ਆਪਾਂ ਊਈਂ ਡਰੀ ਜਾਂਦੇ ਆ ਵੀ ਬਾਈ ਖਰਚਾ ਬਹੁਤ ਹੋਣਾ, ਐਂ ਹੋਣਾ। ਡੀਜ਼ਲ ਸੇਵਰ 'ਚ ਇਹ ਵੈਸੇ ਤਾਂ ਨਾਰਮਲ ਮੋਡ 'ਚ ਪਹਿਲਾਂ ਪਹਿਲਾਂ ਚੱਲਦਾ, ਡੀਜ਼ਲ ਸੇਵਰ 'ਚ ਚੱਲਦਾ ਹੁਣ ਤਾਂ ਲਾਸਟ ਵਾਲੇ ਇਹਨੂੰ। ਤੇ ਨਾਰਮਲ 'ਚ ਵੀ ਚਲਾਈ ਆ ਫਿਰ ਤਾਂ ਜਦ ਲੋੜ ਹੀ ਨਹੀਂ ਹੈਗਾ, ਟਰੈਕਟਰ ਪਰ ਵਧੀਆ ਚੱਲੀ ਜਾਂਦਾ, ਫਿਰ ਵੀ ਤੇਲ ਦਾ ਖਰਚਾ ਘੱਟ ਆ। ਮੈਂ ਚਲਾ ਕੇ ਦੇਖਿਆ, ਬਹੁਤ ਖਰਚਾ ਜਾਇਜ਼ ਆ ਟਰੈਕਟਰ ਦਾ। ਬਾਕੀ ਜੇ ਤਗੜਾ ਕੰਮ ਲੈਣਾ ਤੇ ਫਿਰ ਪਾਵਰ ਮੋਡ ਤਾਂ ਹੈਗਾ ਹੀ ਆ, ਤਿੰਨ ਟਰੈਕਟਰ ਫਿੱਟ ਹੋਏ ਵੇ ਆ ਇਹਦੇ ਵਿੱਚ ਹੁਣ। ਇਹ ਚੀਜ਼ ਹੈ ਵਧੀਆ ਏ। ਬਾਕੀ ਹੁਣ ਲੱਤਾ ਵਿਆ ਬਾਈ, ਲੰਬੇ ਟਾਈਮ ਲਈ ਦੇਖਦੇ ਆ ਹੁਣ ਇਹਨਾਂ ਦੀ ਚਲਾਈ ਵੀ ਚੱਲ ਵਧੀਆ ਹੱਛਵੀਰ ਦੀ ਵੀ, ਜਿਕਣਾ ਕਹਿੰਦੇ ਪਾਣੀਆਂ ਪੂਣੀਆਂ ਨੂੰ ਖਰਾਬ ਹੋ ਜਾਂਦੇ ਸੈਂਸਰ, ਆਹ ਹੋ ਜਾਂਦਾ, ਫਲਾਣਾ ਹੋ ਜਾਂਦਾ, ਵੀ ਬਾਅਦ ਚੋਂ ਦਿੱਕਤ ਆਉਣੀ ਆ। ਉਹ ਤਾਂ ਚੱਲ ਹੌਲੀ ਹੌਲੀ ਹੁਣ ਪਤਾ ਲੱਗੂਗਾ, ਪਰ ਗਾਹਾਂ ਗਾਹਾਂ ਹੁਣ ਚੱਲਣੇ ਸੀ ਆਰ ਡੀ ਓ ਆ, ਸਾਰੇ ਟਰੈਕਟਰ ਸੀ ਆਰ ਡੀ ਓ ਲੱਗ ਗਏ।
ਹਾਂ,
ਤੂੰ ਬੜਾ ਲੰਬਾ ਲੰਘਿਆ ਪਤਾ ਅੱਜ।
ਲੰਬਾ ਲਿਖਿਆ ਪਤਾ ਟਾਈਮ ਬਹੁਤ ਲੱਗ ਜਾਂਦਾ ਗਿਆ ਮੈਨੂੰ ਯਾਰ।
ਸਤਿ ਸ੍ਰੀ ਅਕਾਲ ਜੀ।
ਉਹ ਤੇ ਕਾਲੇ ਆ ਕਰਾਈ ਦੀ ਫੀਡਿੰਗ ਹੈ ਬਈ ਗੱਗੇ, ਆ ਕਰਾਈ
ਹੋਰ ਇੱਕ
ਲੈ ਉਹ ਅੱਜ ਤਾਂ ਪਾਰਟੀ ਹੋਈ ਵੀ ਤੇਰੇ ਕਿੰਨੀ।
ਮੈਂ ਫੀਡਿੰਗ ਅੱਜ, ਆ ਕਰਾਈ ਫੀਡਿੰਗ, ਸਾਲੀ ਬੰਦੇ ਨੂੰ ਦੀ ਲਾਈਟ ਬਲਦੀ ਰਹਿੰਦੀ ਆ।
ਡਾਇਰੈਕਟ ਹੈ ਇਹ, ਮੇਨ ਮੇਨ ਸੁੱਚ ਨਾਲ ਆ, ਮੇਨ ਸੁੱਚ ਬੰਦ ਕਰ।
ਡਾਇਰੈਕਟ ਹੋ ਗਈ ਹੈ।
ਸੁੱਚਾ ਕਾ ਵਾਸਤੇ ਲਾਈਆਂ
ਹੁੰਦੀ ਨਾ ਤਾਂ ਸੁੱਚ ਨਾ ਮੈਨੂੰ ਆ ਸੁੱਚਾ ਕਹਿੰਦੇ ਖਾਤਰ ਫਿਰ ਜਿਹੜੀ ਆ ਹੈ।
ਬਾਹਰ ਚੱਕ ਦਿਆ ਕਰੋ। ਇਹ ਐਕਸਟਰਾ ਦਿੱਤੀਆਂ ਹੋਈਆਂ
ਆਹ ਲੈ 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 ਲੈ
ਬਈ, ਹੁਣ ਜੇ ਕੁਛ ਲਾਉਂਗੇ ਕਿ ਤਾਂ ਹੀ ਆ ਚੀਜ਼ਾਂ ਇਹ।
ਉਹ ਤਾਰੇ ਨਹੀਂ ਕੋਈ ਇਹਦਾ ਡਾਇਰੈਕਟ ਆ ਗਿਆ ਵਾ, ਉਹ
ਹੈ।
ਕਿੱਥੇ ਲਾ ਦੇ
ਡਾਇਰੈਕਟ ਆ ਗਿਆ ਵਾ।
ਮੀਟਰ ਉੱਥੇ ਲਾ ਕੇ ਖੰਭੇ ਪਰੇ।
ਹਾਂ
ਮੀਟਰ ਦਾ ਬਾਹਰ ਲੱਗਣਾ ਉਰੇ ਸਪਲਾਈ ਹੋਣੀ ਵਾ ਤੇਰੀ।
ਨਹੀਂ, ਪਹਿਲਾਂ ਜੈਸੇ ਕਹਿੰਦੇ ਵੀ ਇੱਥੇ
ਬਤੇ ਸਪਲਾਈ ਹੈਗੀ, ਉਹਨੂੰ ਉਹਨੂੰ ਬੁਲਾ।
ਪੱਖਾ ਲਿਆ ਕੇ ਲਾ ਉਰੇ ਦੁਪਹਿਰੇ ਦੁਪਹਿਰੇ
ਕਿਹਾ ਮਹਾ ਆਇਆ ਪੱਖਾ ਵੀ ਲਾ ਦੂਗਾ।
ਫਿਟਿੰਗ ਵੈਸੇ ਫਿਟਿੰਗ ਦੀ ਲੋੜ ਹੀ ਨਹੀਂ ਹਲੇ, ਤੂੰ ਪਾ ਲਵਾ ਬਸ
ਹਾਂ ਆ
ਪੱਖਾ।
ਪੱਖਾ ਲਵਾ ਹਲੇ, ਪੱਖਾ ਲਵਾ ਬਸ, ਹੋਰ ਕੋਈ ਫਿਟਿੰਗ ਦੀ ਲੋੜ ਨਹੀਂ ਇਹਨੂੰ ਹਲੇ।
ਭਈਆਂ ਨੂੰ ਮੌਜ ਹੋ ਜੂਗੀ। ਠੀਕ ਨੀ ਗੱਲ?
ਪਹਿਲਾਂ ਫਿਰ ਇੱਥੇ ਜੇ ਲਵਾਈਆਂ ਐਂਗਲ ਪਰ ਨੀਵਾਂ
ਦੁਪਹਿਰੇ ਦੁਪਹਿਰੇ ਇਕੱਠੇ ਕਰੀ ਜਾਂਦੇ।
ਨਾ ਉਰੇ ਉਰੀ
ਕਰਾ ਕੇ ਹਨਾ।
ਇੱਥੇ ਲਵਾ ਦੇਣਾ ਉਰੇ,
ਠੀਕ ਆ,
ਹਾਂ,
ਇੱਥੇ ਹੀ ਲਵਾ ਦੇਣਾ,
ਗਾਡਰ ਪਰ ਲਵਾ ਦੇ, ਜੋ ਗਾਡਰ ਪਰ ਲਵਾ ਦੇ।
ਗਾਡਰ 'ਤੇ ਲੱਗਣਾ, ਆਹੀ ਗਾਡਰ ਪਰ ਲਵਾ ਦੇ ਬਸ।
ਗਾਡਰ ਪਰ ਵੀ ਲੱਗ ਗਾਡਰ ਪਰ ਨਹੀਂ ਲੋਟ ਆਉਣਾ ਵਿੰਦਰ।
ਉੱਚਾ ਹੋ ਜਾਣਾ।
ਉਰੇ ਆਇਆ ਵੀ ਜਾਂ ਤਾਂ ਤੈਂ ਉਧਰ ਪਾਉਣਾ ਕਮਰਾ ਜਾਂ ਪਾਉਣਾ, ਫੇਰ ਫੇਰ ਕਰਾਈ ਫਿਟਿੰਗ।
ਹੂੰ।
ਹੁਣ ਤਾਂ ਕੋਈ ਫਾਇਦਾ ਨਹੀਂ ਫਿਟਿੰਗ ਦਾ। ਆ ਤਾਰਾਂ ਹਟ ਕਰੀ ਬਸ ਮੈਂ ਉਹਦੀਆਂ ਸੁੱਚਾਂ ਹੱਚਾਂ ਉਹ ਕਰਾ ਲਈ ਕਿਤੇ ਵੀ ਨਾ ਕਰਾਂ ਮੈਂ
ਆਹੋ ਆ ਤਾਰਾਂ ਸੱਟ ਕਰਾ ਕਿਹਾ ਮੈਂ ਉਹਨੂੰ, ਮਹਾ ਤਾਰਾਂ ਕਰਦੇ ਸੈੱਟ ਯਾਰ।
ਕਿਹੜੀਆਂ?
ਆਹੋ ਬਲ- ਬਲਦਾ ਹੀ ਰਹਿੰਦਾ ਉਹ ਤਾਂ,
ਇਹ ਡਾਇਰੈਕਟ ਕਰੀ ਜਿਹੜੀਆਂ
ਇਹ ਸਵੇਰ ਦੀ ਬਲਦਾ।
ਮੈਂ ਤਾਂ ਐਸੇ ਬਣਾ ਸਵੇਰੀ ਹੂੰ, ਕਣਕ ਕੱਢਣੀ ਹੈ।
ਕਿਆ ਕਰਨਾ ਇਹ ਰਹਿੰਦੀ ਹੀ ਹੈ।
ਹਾਂ, ਜੇ ਵਿਹਲਾ ਹੋਇਆ ਘੰਟਾ ਲਵਾਉਣਾ ਵੀ ਹੈ
ਕਿਹੜੀ?
ਕਿਹਾ ਬੇਲਾ ਤੂੰ ਪਹਿਲਾਂ ਸਾਡੇ ਨਾਲ ਲਵਾ ਕੇ ਰਾਤ ਨੂੰ, ਰਾਤ ਟੱਲਾ ਕਰਨਾ ਖਾਲੀ ਅਸੀਂ ਸ਼ਾਮ ਨੂੰ।
ਸਵੇਰੀਓ। ਕਦ? ਸ਼ਾਮ ਨੂੰ ਕਰ ਦੂੰਗੇ ਖਾਲੀ ਇਹਨੂੰ।
ਹਾਂ
ਸਵੇਰੇ ਤੂੰ ਮੇਰੇ ਕੋਲ ਘੰਟਾ ਲਵਾਉਣਾ, ਮੈਂ ਤੈਨੂੰ ਹੁਣ ਬੁੱਕ ਕਰਤਾ।
ਬਸ ਠੀਕ ਆ, ਮੇਰੇ ਘਰ ਕਰਾ ਦੇ ਠੀਕ ਨਹੀਂ ਅੱਗੇ ਤੇਰੇ ਟੋਕਾ ਟੋਕਾ ਕਰਾ ਦੂੰਗੇ।
ਸਾਈ ਫੜਾ ਦੇ, ਸਾਈ ਫੜਾ ਦੇ, ਸਾਈ ਫੜਾ ਦੇ, ਸਵੇਰੇ ਮੁੱਕਰ ਨਾ ਜਾਵੇ ਕਿਤੇ।
ਸਾਈ ਹੈਗੀ ਕੋਈ ਨਹੀਂ, ਤੂੰ ਹੈਗਾ, ਮਾਸੜ ਹੈਗਾ, ਤੇਜ ਹੈਗਾ,
ਹੂੰ ਅਣੀ ਵੀਹ ਭਰੀ ਨਹੀਂ ਹੈਗੀ, ਪਿੰਡ ਇਕੱਠਾ ਕਰੀ ਫਿਰਦੇ
ਅਧਵਾੜ ਹੈ ਪੂਰਾ। ਉਹ ਉਹਦੇ ਸਾਹਮਣੇ ਭਈਏ ਬੰਨਤੀ ਹੋਈਆਂ ਨੇ, ਅਧਵਾੜ ਹੈ ਪੂਰਾ।
ਕਿੱਥੇ?
ਉਹ ਉੱਥੇ ਬੂਟੇ 'ਚ ਹੈ,
ਵਾਹ ਉੱਥੇ
ਕਿਹਦੇ ਵਾਲੀ ਆ ਉਹ?
ਮੇਰੀ ਹੈ।
ਅੱਛਾ,
ਹਾਂ, ਦਸ ਕੁਇੰਟਲ ਕਣਕ ਹੈ, ਹੁਣ ਮੈਂ ਖਲ ਕਰੀ ਜਾਂਦੇ ਜਿੱਥੇ।
ਠੇਕੇ ਵਾਲੇ ਵੀ ਤਾਂ
ਹਾਂ, ਕੱਢਣੀ ਹੈ ਸਵੇਰ ਨੂੰ ਹਜੇ ਹੀ ਆਪਣੇ
ਮਿਰਚਾਂ ਅੱਗੇ ਪੂਰੀਆਂ ਉਧਰ ਲੱਗ ਗਈਆਂ ਬਾਈ, ਮਿਰਚਾਂ ਪੂਰੀਆਂ ਉਧਰ ਸੂਰੀ ਗੇਜ ਭਰ ਕੇ ਲੈ ਗਿਆ ਮੈਂ ਕਹਿ ਫੁੱਲਾ ਸੀ ਅਗਾਹ ਪੈਂਟ ਦੀ ਆਹ
ਨਾਲੇ ਦਾ ਗੁਆਂਢੀ ਹੋ ਗਿਆ ਤੂੰ ਵੀ। ਹੈ ਹੈ
ਗੇਜ
ਪਜਾਮੇ ਦੀ ਗੇਜ।
ਹਾਂ
ਗੇਜ
ਹਾਂ ਅਜੇ ਕਿੰਨੀ ਹੋਰ ਲੱਗੀਆਂ ਮੇਜਾਂ
ਹਾਂ।
ਮੈਂ ਲੈਣੀ ਆ।
ਤੋੜ ਲਈ
ਗੇਜ ਗਿਆ ਹੁੰਦੀ
ਉਹ ਸੋਹਣੀ ਚੱਲ ਪਈ ਉਹ ਡਿਜ਼ਾਈਨ ਜੀ ਹਨਾ।
ਆਉਂਦੀ ਵਾ। ਚੱਲ ਮਾਰ ਲਾ ਪੰਡ ਇੱਕ ਹਨਾ।
ਵੜਨਾ ਮੈਂ ਚਾਚੇ ਨੂੰ ਕਿਹਾ ਵੜਦੇ
ਉਹ ਮਿਸਤਰੀ ਬੈਠੋ ਨਾ
ਲੈ ਟੱਪਦੇ ਹੀ ਬਹੁਤ
ਸਵੇਰ ਦੇ ਖੜੇ, ਸਵੇਰ ਦੇ ਬੈਠਦੇ ਆ। ਪਤਾ ਪੁੱਛ ਨੂੰ ਕਿਆ ਕਰਿਆ ਸਵੇਰ ਕਿਆ ਕਰਿਆ ਤੈਂ?
ਉਹ ਲੱਗਾ। ਉਹ ਇੱਕ ਵੀ ਇੱਕ ਨਾ ਆਡੀ, ਇੱਕ ਆਡੀ ਜੀ ਵਾਇਰਲ ਹੋਈ ਸੀ, ਇਹਦੇ ਵਿੱਚ ਕਹਿੰਦੇ ਕੋਈ ਮੈਂ
ਤੂੰ ਦੱਸ ਵੀ ਕਿਆ ਕਰਿਆ?
ਟੱਪਦਾ ਹੀ ਬੜਾ ਉਹਦਾ ਨਹੀਂ
ਜੇ ਮੈਂ ਤੈਨੂੰ ਕੰਮ ਗਿਣਾ ਤੇ ਤੈਂ ਕਹਿਣਾ ਮਹਾਂਪੁਰਸ਼ੋ ਪੈਰ ਕਿੱਥੇ ਤੁਹਾਡੇ।
ਗਨਾ ਦੱਸ ਕਿਆ ਕਰਿਆ, ਲੈ ਦੱਸ ਕਿਆ ਕਰਿਆ,
ਨਾ। ਸਵੇਰ ਦੇ ਲੱਗੇ ਵਿੱਚ ਪਾਣੀ ਪੂਣੀ ਲਾਉਣ
ਬਹੁਤ ਕਰਿਆ ਕੰਮ ਅੱਜ।
ਕਿਆ ਕਰਿਆ?
ਉਹ ਬਹੁਤ ਪੈ ਚੋਚਾ ਭਰਿਆ ਸੀ, ਫਿਰ ਨਹਾਤੇ ਕਿੰਨਾ ਕੰਮ ਕਰਦਾ।
ਪਹਿਲ ਹਾਂ, ਫਿਰ ਨਹਾਤੇ, ਹੋਰ ਫਿਰ ਉੱਥੇ ਗੱਲਾਂ ਬਾਤਾਂ ਕਰੀਆਂ ਬਹਿ ਕੇ,
ਲੈ ਤੇ ਫੇਰ ਘਰ ਆ ਕੇ ਪੈ ਗਏ, ਹੁਣ ਉੱਠ ਕੇ ਬਾਹਰ ਨੂੰ ਆ ਗਏ, ਛੇ ਸੱਤ ਵੱਜ ਗਏ ਸਾਲੇ।
ਤੇ ਰੋਟੀ ਖਾਧੀ
ਰੋਟੀ ਖਾਧੀ ਦੋ ਵਾਰ, ਤਾਂ ਇਹ ਕੰਮ ਨਹੀਂ ਹੈਗਾ ਫੇਰ।
ਤਾਂ ਹੁਣ ਸੱਤ ਵਜੇ, ਸੱਤ ਵਜੇ ਵਾਲੇ ਹੁਣ ਬਾਹਰ ਨੂੰ ਆ ਗਏ। ਹੁਣ ਹੁਣ ਕਹਿੰਦੇ ਕੱਖ ਕੌਣ ਵੱਢੂਗਾ?
ਉਹ ਅਸੀਂ ਦੇਖਦੇ ਨਹੀਂ ਕੰਮ। ਉਹ ਅਸਲ 'ਚ ਨਾ ਰੋਟੀ ਮੈਂ ਖਾਧੀ ਲੇਟ, ਸਾਢੇ ਤਿੰਨ ਚਾਰ ਵਜੇ ਖਾਧੀ ਰੋਟੀ।
ਹਜਮ ਨਹੀਂ ਆ ਰਹੀ ਹੁਣ।
ਰੋਟੀ ਖਾ ਲਈ ਜ਼ਿਆਦਾ,
ਹਾਂ
ਖਾ ਵੀ ਮੱਕੀ ਦੀਆਂ ਪੰਜ ਛੇ ਖਾ ਲੀਆਂ।
ਮੱਕੀ ਦੀਆਂ ਤੇ ਮਹੀਨੇ।
ਹਾਂ, ਮੱਕੀ ਦਾ ਆਟਾ ਜਿਹਾ ਪਿਆ ਮੈਂ ਲਵੇੜੂ ਵਾਲੇ ਨੂੰ ਕਰੋ ਵੇੜ 'ਚ।
ਮੈਂ ਤਾਂ ਨਿਬੇੜ
ਮਗਰ ਯਾਰ ਮੈਂ ਕਹਿੰਦਾ ਵੀ ਮੈਂ ਬਣਾਉਂਦਾ ਮੱਕੀ ਦੀਆਂ।
ਹੈ ਹੈ
ਅੱਛਾ ਚਾਚੇ, ਜਾਂ ਇਹਨਾਂ ਕਹਿੰਦਾ ਵੀ ਮੈਂ ਚਾਰ ਮੱਕੀ ਦਾ ਲਾਹ ਹੀ ਲਵਾਂ ਲਿਆ।
ਉਹ ਹੁਣ ਤਾਂ ਸਾਲਾ ਸਲੂਨਾ ਜਿਹਾ ਲੱਗੀ ਰੋਟੀ ਲੱਗੀ ਜਾਂਦੀ ਮੱਕੀ ਦੀ।
ਹਾਂ,
ਉਹਦਾ ਸਲੂਨਾ ਜਿਹਾ ਲੱਗੀ ਦੀ ਮੱਕੀ ਰੋਟੀ ਸਵਾਦ ਨਹੀਂ ਲੱਗਦੀ ਸੀ। ਇਹ ਸਾਲੀ ਟਾਈਮ ਵਾਲੇ ਸਵਾਦ ਲੱਗਦੀ ਹੁੰਦੀ ਹੈ।
ਟਾਈਮ ਕਰ।
ਕਾਹਦੇ ਲੱਗਦੀ ਸਵਾਦ?
ਲੈ ਲੈ ਟਾਈਮ ਦਾ ਸਵਾਦ ਲੱਗਦੀ ਹੁੰਦੀ ਰੋਟੀ।
ਭੁੱਖ ਲੱਗੀ ਉਹ ਸਾਰਾ ਕੁਝ ਸਵਾਦ ਲੱਗਦਾ
ਇੰਜੀਨੀਅਰ ਆ ਗਏ, ਇੰਜੀਨੀਅਰ ਆ ਗਏ।
ਹੈ। ਮੰਮਾ
ਹਾਂ
ਇੰਜੀਨੀਅਰ ਦਾ ਦੂਆ ਕਿਹੜਾ ਹੈ?
ਦੱਖਣ ਵਾਲਾ ਆ ਗਿਆ ਇਹ।
ਕਹਿੰਦਾ
ਆਹੋ ਮੈਂ ਕਿਹਾ ਦੱਖਣ ਦਾ ਬੁੱਲਾ ਆ ਤਾਂ ਆ ਗਿਆ ਇੱਧਰ ਨੂੰ।
ਉਹ ਟਾਈਮ ਅੱਜ ਲੱਗਿਆ ਤੂੰ ਬਹੁਤ ਆਉਂਦਾ। ਇੱਕ ਗੱਲ ਸੁਣ ਲੈ, ਜਿੱਦਣ ਆਪਣਾ ਇੱਥੇ ਨਾ ਹਜੇ ਟੀਨਾ ਕਦ ਪੈਣੀ ਇਹ ਵੀ ਨਹੀਂ ਪਤਾ।
ਹੂੰ
ਉਹ ਮੇਰੀ ਗੱਲ ਸੁਣ ਬਾਈ,
ਮੈਂ ਨਾ ਆਸਰੀ ਬੁਲਾ ਲੈਣ ਦੇ ਜਾਂ ਕੋਈ ਨਹੀਂ। ਸੁਣ ਲੈ ਹੁਣ ਪਹਿਲਾਂ ਮੇਰੀ ਸੁਣ ਲੈ।
ਜਦ ਤੂੰ ਦੱਸ ਮੈਂ ਮੇਰੀ ਸੁਣ ਲਈ।
ਖਬਰੇ ਸਾਲ ਨੂੰ ਪੈਣੀ, ਖਬਰੇ ਦੋ ਸਾਲ ਨੂੰ ਪੈਣੀਆਂ।
ਠੀਕ ਨਹੀਂ ਗੱਲ, ਇਨਸਾਫ ਕਰਨਾ ਤੂੰ ਔਰ ਮਿੰਦਰ ਦਾ।
ਓਏ ਸੁਣਦਾ ਕਿਹੜੇ ਹੈਗਾ।
ਠੀਕ ਆ, ਹਾਂ ਚੱਲ ਸੁਣਾ।
ਹਾਂ, ਇਹੀ ਇਨਸਾਫ ਕਰ ਲਿਓ ਭਾਈ ਤੁਸੀਂ ਸਾਰੇ
ਹਾਂ ਹਾਂ ਹਾਂ
ਇਨਸਾਫ
ਜਣੇ ਜੱਜ ਆ,
ਸੁਣਾ
ਵਾਲੇ ਦੇਖ ਲੈ ਕਿਹੜੇ ਰੱਖੇ ਬੰਦੇ।
ਠੀਕ ਆ? ਕੋਈ ਨਹੀਂ, ਤੁਸੀਂ ਸਾਰੇ ਜੱਜ ਆ।
ਦੇਖ ਲੈ। ਹਾਂ
ਟੀਨਾ ਪੈਣੀਆਂ ਖਰੇ ਸਾਲ ਨੂੰ, ਖਰੇ ਛੇ ਮਹੀਨੇ ਨੂੰ, ਪਾਉਂਦੇ ਨੂੰ ਵੀ ਸਾਲ ਤੇ ਉੱਪਰ ਹੋ ਗਿਆ।
ਹੂੰ ਹੂੰ
ਪੈਂਤੀ ਵਾਰ ਦੇ ਨਾ ਮੈਨੂੰ ਉਰੇ ਬੁਲਾ ਲਿਆ ਇੱਕ ਦਿਨ, ਮੈਂ ਖੇਤ 'ਚ ਕੰਮ ਲੱਗਾ, ਛੇਤੀ ਦੇ ਗਿਆ ਜਾ।
ਹੂੰ
ਮੈਂ ਕਿਆ ਹੋ ਗਿਆ? ਆ ਜਾ ਛੇਤੀ ਦੇ ਕੇ। ਮੈਂ ਆਇਆ। ਹਾਂ, ਆਏ ਟੀਨਾ ਪਾਉਣੀਆਂ ਉਰੇ।
ਸੁਣੀ ਜਾਇਓ ਭਾਈ, ਜਿਹੜੇ ਵੀਡੀਓ ਦੇਖਦੇ ਸੁਣੀ ਜਾਇਓ।
ਹਾਂ, ਕਹਿੰਦਾ ਆਏ ਟੀਨਾ ਪਾਉਣੀਆਂ। ਮੈਂ ਠੀਕ ਆ ਬਾਈ, ਪਾ ਦੇ, ਵਧੀਆ ਗੱਲ ਆ ਵੀ ਚਾਹੇ ਗੱਡ ਲਾ, ਚਾਹੇ ਲੋਹੇ ਦੀਆਂ ਪਾ ਲਾ, ਜਿਹੜੀਆਂ ਮਰਜ਼ੀ ਪਾ ਲਾ, ਠੀਕ ਆ।
ਹੂੰ ਹੂੰ
ਪਰਲੇ ਪਾਸੇ ਕਈ ਵਾਰੀ ਮਨਾ ਗਿਆ ਪਰਲੇ ਪਾਸੇ ਨੂੰ ਵੀ। ਮੈਂ ਠੀਕ ਆ ਭਾਈ, ਜਿੱਦਣ ਫੋਨ ਕਰਦਾ ਮੈਂ ਆ ਜਾਂਦਾ ਜਾਂ ਵਿਹਲਾ ਹੁੰਦਾ ਤਾਂ। ਇਹ ਸਰਦਾਰ ਮੇਰੇ ਕੋਲ ਇੱਕ ਵਾਰ ਨਹੀਂ ਆਇਆ। ਬੋਲ, ਇੱਕ ਦਿਨ ਆਪਣੇ ਕੰਮ ਨੂੰ ਗਿਆ, ਇੱਕ ਦਿਨ ਆਪਣੇ ਕੰਮ ਨੂੰ ਕਹਿੰਦਾ, ਉਹ ਵੀ ਸੁਣ ਲੈ, ਕਹਿੰਦਾ ਦੇਖੀ ਆਹ ਆ।
ਭਾਈ ਖੜ ਜਾ ਖੜ ਜਾ, ਉਹਦਾ ਫਿਰ ਮੈਂ ਬਸਰਮ ਤਾਂ ਜਿਹੜਾ ਚਲੇ ਗਿਆ ਤੇਰੇ ਕੋਲ। ਠੀਕ ਨਹੀਂ
ਉਹ ਨਹੀਂ, ਦੂਏ ਕੰਮ ਨੂੰ ਜਿੱਧਰ ਫਾਲਾ ਉਹ ਲੈ ਕੇ ਗਿਆ ਫਰਦ।
ਚੱਕ ਉਸ ਵੀ ਆ ਜਾਏ। ਦੇਖ ਭਾਈ, ਸਲਾਹ ਲੱਤੀ ਦੀ
ਮੀਟਰ ਦੇ ਕੰਮ
ਹਾਂ ਹਾਂ
ਵੀ ਸਾਨੂੰ ਦੱਸ ਭਾਈ ਆਏ ਇਹਨੂੰ, ਇਹਨੇ ਤਾਂ ਸਾਨੂੰ ਦੱਸ ਵੀ ਇੱਕ ਵਾਰੀ ਬੁਲਾਇਆ ਵੀ ਭਾਈ ਕਿੱਧਰ ਨੂੰ ਪਾਈਏ।
ਨਹੀਂ, ਮੈਂ ਸਲਾਹ ਤੇ ਮੰਗਦੇ ਨਹੀਂ।
ਹਾਂ, ਇਹਨੇ ਸਲਾਹ ਨਹੀਂ ਲਈ।
ਮੈਂ ਤੈਨੂੰ ਕਹੀ, ਮੈਂ ਤੇਰੇ ਤੋਂ ਸਲਾਹ ਨਹੀਂ ਮੰਗੀ। ਮੈਂ ਸਲਾਹ ਤਾਂ ਨਹੀਂ ਕਹਿੰਦਾ।
ਮੈਂ ਫੇਰ ਅਸੀਂ ਜਾਣਾ ਕਾਹਦੇ ਖਾਤਰ ਤਾਂ, ਫੇਰ ਅਸੀਂ ਜਾਣਾ ਜਾਣਾ ਕਾਹਦੇ ਖਾਤਰ ਤਾਂ ਅਸੀਂ।
ਮੈਂ ਉਹ ਨਹੀਂ ਆਉਂਦਾ ਹੁਣ, ਮੈਂ ਊਂ ਆਇਆ ਤੇਰੇ ਕੋਲ। ਹੁਣ ਮੈਂ ਤੇਰੇ ਕੋਲ ਊਂ ਆਇਆ, ਤੂੰ ਮੇਰੇ ਕੋਲ ਆ ਨਹੀਂ ਸਕਦਾ।
ਹਾਂ ਨਾ
ਮੈਂ ਤੇਰੇ ਕੋਲ ਅੱਜ ਵਿਹਲਾ ਤਾਂ ਦੇ ਲਾ, ਮੈਂ ਤੇਰੇ ਕੋਲ ਆ ਗਿਆ ਗੇੜਾ ਮਾਰਨ।
ਇਨਸਾਫ ਵਾਲੇ ਉਲਝਾ ਲਏ।
ਇਹਦੇ ਕਹਿਣ ਦਾ ਮਤਲਬ ਵੀ ਜੇ ਭੁੱਲ ਭੁਲੇਖੇ ਸਲਾਹ ਦੇ ਹੋ ਗਈ, ਫੇਰ ਪੰਮਾ ਕਿਤੇ ਗੁੱਸਾ ਨਾ ਕਰੇ ਤਾਂ ਕਿ ਇਹ ਨਹੀਂ ਹੈਗਾ ਇਹ।
ਹਾਂ
ਮੈਂ ਤੇਰੇ ਕੋਲ ਗੇੜਾ ਮਾਰਨ ਆ ਗਿਆ ਅੱਜ ਵਿਹਲਾ ਦਾ। ਅੱਜ ਮਿਸਤਰੀ ਸਾਜਰੇ ਲੰਘ ਗਏ।
ਤੂੰ ਹੋਰ ਗੱਲ ਛੱਡ, ਤੂੰ ਤਾਂ ਬੋਲਾ ਮੱਛਰ ਮੈਂ ਖੜਾਇਆ ਵਾ ਦੇਖ ਲੈ ਮੀਟਰ ਲਵਾਤਾ ਮੈਂ ਬੋਲੇ ਨੂੰ ਅੱਜ।
ਹਾਂ,
ਆ ਦੇਖ ਲੈ ਬੀੜ
ਹਾਂ, ਪੱਖਾ ਲਾ ਲੈਣਾ ਅੱਜ।
ਇੱਕ ਹੋਰ ਦੇਖ ਬਾਈ, ਆ ਮੀਟਰ ਦਿਖਾ ਦੇ, ਬੰਦ ਕਿੱਥੇ ਤੋਂ ਹੁੰਦਾ, ਕੋਈ ਸੁੱਚ ਦਿਖਾ ਦੇ ਇਹਦੀ।
ਪੱਖਾ ਲੱਗਾ ਹੋਇਆ ਦੇਖ ਲੈ।
ਆਹ ਟਰੈਕਟਰ ਵਾਲਾ ਮੇਨ ਸੁੱਚ ਚੱਕਣੀ ਪੈਂਦੀ ਆ। ਮੈਂ ਦੇਖ ਲਿਆ ਪਹਿਲਾਂ।
ਉਹ ਹੁਣ ਆਊਗਾ ਵੀ ਮਿਸਤਰੀ ਆਊਗਾ ਹੁਣ ਯਾਰ, ਮਿਸਤਰੀ ਆਊਗਾ।
ਉਹ ਪਤਾ ਕਿਆ ਗੱਲ ਹੈ, ਇਹ ਬੋਲਾ ਭੁੱਲ ਨਾ ਜਾਏ ਕਰੇ ਵੀ ਸਾਰਾ ਕੁਝ ਬੰਦ ਕਰ ਦੇ ਕਰੂਗਾ ਜਾਣ ਲੱਗਿਆ।
ਹਾਂ ਆ ਦੇਖ ਲਾ ਦੇ
हमको वास्ते सरदार नहीं लगाया, अपने वास्ते लगाया
ਹਾਂ,
ਆ
सरदार। ये बात है जी।
ਤੂੰ ਬਸ ਪਈ ਨਾ ਪਈ ਨਾ ਤੂੰ ਥੱਲੇ।
हम हम कितना दिन के रहेगा? चार पाँच छह महीना रहेगा और फिर चले जाएंगे घर पे।
ਨਹੀਂ ਪੰਜ ਛੇ ਪੰਜ ਛੇ ਮਹੀਨੇ
फिर हम लेट जाएंगे, सारे नहीं लेट जाएंगे।
ਇਹਨੇ ਕਿਹੜਾ ਸੁਣਨਾ, ਬੋਲੀ ਜਾ।
ਹਾਂ ਤਾਂ ਪੱਖੇ ਥੱਲੇ ਪੈਣਾ ਨਹੀਂ,
नहीं नहीं, पंखा लगा देगा जब रह नहीं, जब रहेगा तब तो सोएंगे और चला जाएगा तो मैं लेट चला जाएगा।
ਅੱਜੇ ਲਾ ਦੇਣਾ ਮੈਂ। ਹਾਂ ਤੇ ਮੀਟਰ ਹੁਣ ਤੇਰੇ ਨਾਲ ਸਾਲਾ ਲੀਟਰੀ ਬਣਾ ਲਈ ਇਹਦੀ ਅਸੀਂ।
थोड़ी होता है।
ਓਏ ਤੇਰੇ ਨਾਲ ਲੀਟਰੀ ਬਣਾ ਲਵਾਂ ਤੇਰੇ ਨਾਲ ਹੁਣ।
ਰਜਿਸਟਰੀ ਬਣਾ ਇਹਦੀ ਰਜਿਸਟਰੀ। ਇਹਨੇ ਕਿਹੜੇ ਸੁਣਨਾ, ਸਾਨੂੰ ਪਤਾ ਇਹ ਕੰਮ ਬਥੇਰਾ ਕਰਦਾ, ਪਰ ਸਾਨੂੰ ਪਤਾ ਵੀ ਦਿਨ ਚ ਇਹਦੇ ਕਾ ਕਿਆ ਕੁਛ ਹੁੰਦਾ।
ਲੱਟ ਗਿਆ ਲੱਟ ਗਿਆ।
ਮਿਸਤਰੀ ਮੈਂ ਕਿਹਾ ਵੀ ਇਹਨੇ ਸੁਣਨਾ ਨਹੀਂ ਹੈਗਾ, ਇਹਨੂੰ ਇਸ਼ਾਰੇ ਕਰੇ ਕਰੋ ਜ਼ਿਆਦਾਤਰ।
ਹਾਂ ਵੀ ਚਾਰ ਉਂਗਲੀਆਂ ਚਾਰ ਦਾ ਲਾਉਣਾ, ਪੰਜ ਦਾ ਅੱਠ ਦਾ ਵੀ ਉਂਗਲੀਆਂ ਖੜੀਆਂ ਕਰ ਦਿਓ ਆ ਕਿ ਨਹੀਂ?
ਸਮਝਾ ਦੇ ਕਰੋ ਵੀ ਇਹਨੂੰ।
ਹਾਂ
ਹੋਰ
ਵਧੀਆ।
ਵਧੀਆ ਭਾਈ।
ਚੱਲਦੀ ਮਸ਼ੀਨ ਤੂੜੀ ਵਾਲੀ।
ਹੈ ਤੂੜੀ ਤੋਂ ਕਰ ਉੱਠਦੀ ਆ ਰਾਤ ਨੂੰ, ਤੂੰ ਦੇਖੀ ਕੜਾਉਂਦੀ ਕਰਦਾ
ਮੈਂ ਤੂੜੀ ਵਾਲੀ ਮਸ਼ੀਨ ਚੱਲਦੀ ਮਾੜਾ ਜੀ।
ਹਾਂ ਹਾਂ, ਇਹ ਟਾਈਮ ਨਾ ਹਵਾ ਬੰਦ ਹੋਈ ਵੀ ਆ ਹੁਣ, ਉਹ ਕਰਦੇ ਉੱਥੇ ਹੀ ਖੜ ਜਾਂਦੀ ਹੈ ਇਹ।
ਖੜ ਕੇ ਬੇੜਿਆਂ ਚਲੇ ਜਾਂਦੀ ਆ।
ਹਾਂ, ਹੋ ਜਾਂਦੀ ਹੈ।
ਟਾਕੀਆਂ ਨਾਲ ਖੋਲੋ ਹੁਣ ਖੜੀਆਂ ਨਹੀਂ, ਅੰਦਰ ਵੜਦੀ ਜਾ ਕੇ।
ਪਰ ਇੱਕ ਦੇਖਿਆ ਉਹ ਰੈਟਰ ਭੱਜੇ ਫਿਰਦੇ ਆ।
ਲਾਣ ਸੁੱਕਾ ਏ।
ਸੁੱਕ ਗਿਆ ਲਾਣ ਯਾਰ, ਲਾਣ ਸੁੱਕ ਗਿਆ, ਮੀਂਹ ਵੀ ਪਿਆ ਨਹੀਂ, ਠੀਕ ਨਹੀਂ
ਲਾਣ ਸੁੱਕ ਗਿਆ।
ਪਿਛਲੀ ਵਾਰ ਤਾਂ ਮੀਂਹ ਵੀ ਪੈ ਗਏ ਤੇ।
ਹਾਂ ਹਾਂ,
ਹੋਰ ਇਹਨੇ ਮੈਂ ਕਹਿੰਦਾ ਕਾਲੇ ਨੇ ਕੱਲ ਦੀ ਆਪਣੀ ਬਣਾਉਣ ਲੱਗਿਆ ਪਿਆ ਇਹ।
ਆਪਣੀ ਬਣਾਉਂਦਾ ਤੇ ਕੰਮ ਹੀ ਨਹੀਂ ਹੈਗਾ।
ਹੂੰ
ਆ ਸਾਡੇ ਬਣਾ ਕੇ ਗਏ ਚੌਂਤੇ ਵਾਲੇ, ਕਹਿੰਦਾ ਬਾਈ ਤੁਹਾਡੀਆਂ ਅੱਗੇ ਪੈਂਤੀ ਚਾਲੀ ਟਰਾਲੀਆਂ ਬਣ ਜੇ ਕਰਦੀਆਂ ਤੀਆਂ, ਕਹਿੰਦਾ ਇਹਦੀ ਤੁਹਾਡੀਆਂ ਵੀ ਨਹੀਂ ਕੋਈ ਬਣਦੀ ਹੈਗੀ, ਬਣਾਉਣੀ ਨਹੀਂ ਹੈ ਕੋਈ।
ਕੰਮ ਤਾਂ ਹੈਗਾ, ਸਾਡੀ ਗੱਲ ਨਹੀਂ ਬਣਾਉਂਦਾ। ਹਾਂ ਆ ਗਿਆ। ਹਾਂ
ਉਹੀ ਕੰਮ ਹੋਇਆ ਵੀ ਕਹਿੰਦਾ ਕੰਮ ਹੈ ਨਹੀਂ ਇਹਦੀ ਬਹੁਤਾ।
ਉਹ ਆਹੋ ਫਿਰ ਕਾਲਾ ਵੀ ਆਪਣੀ ਬਣਾਉਣੀ ਆ, ਕਾਲੇ ਨੇ
ਲਓ ਮਿਸਤਰੀ ਆ ਜਾ, ਮਿਸਤਰੀ ਆ
ਮਿਸਤਰੀ ਆ ਗਿਆ ਬਾਈ
ਆਪਣੀ ਬਣਾਉਣੀ, ਬਣਾ ਦੂਗਾ।
ਗਿਆ, ਇਹਦੇ ਹਾਰ ਪਾਉਣਾ ਏ,
ਮਿਸਤਰੀ ਵੀ ਆ ਗਿਆ।
ਤੂੰ ਆ ਕਿੱਥੇ ਬਣਾਇਆ ਸਾਲਾ, ਬਣਾਉਂਦਾ ਹੀ ਬੰਦੇ ਨਹੀਂ ਹੁੰਦਾ।
ਇਹਦੇ ਹਾਰ ਪਾ, ਇਹਦੇ ਹਾਰ ਪਾ।
ਬੋਲਾ ਕਹਿੰਦਾ, ਬੋਲਾ ਕਹਿੰਦਾ ਬੰਦੇ ਨਹੀਂ ਹੁੰਦਾ ਇੰਨਾ।
ਵਧੀਆ ਗੱਲ ਹੈ ਯਾਰ।
ਮੈਂ ਥੋੜਾ ਬੈਟਰ ਬੈਟਰ ਲਾਇਆ ਵਾ ਵਿੱਚ ਹੀ ਦੇ।
ਹੈਲੋ, ਉਹ ਕਿਆ ਹਾਲ ਆ ਭਾਈ? ਕਦ ਲਾ ਕੇ ਜਾਂਦਾ ਕਿਹੜਾ? ਕਿਤੇ ਉਹੀ ਕੰਮ ਨਾ ਹੋਵੇ ਬਾਅਦ ਵਿੱਚ ਤੈਨੂੰ ਲੱਭਦਾ ਫਿਰਾਂ ਮੈਂ।
ਹੁੰਦਾ ਨਹੀਂ ਹੈਗਾ, ਮੈਂ ਦੇਖ ਲਿਆ ਪਹਿਲਾਂ।
ਮੈਂ ਚੱਕ ਲਿਆਣੀ।
ਮੈਂ ਤਾਂ ਕਿਹਾ ਕਹਿੰਦਾ ਬੋੜੇ ਪੁੱਠਾ ਲੱਗ ਗਿਆ ਸਾਲਾ।
ਆ ਮੈਂ ਵੀ ਉਹੀ ਸੋਚਿਆ, ਮੈਂ ਕਿਹਾ ਬੋਰਡ ਪੁੱਠਾ ਹੁੰਦਾ। ਮੈਨੂੰ ਬਿੰਦਰ ਕਹਿੰਦਾ ਲੱਗਣਾ ਤੇ ਬੰਦੇ ਨਹੀਂ ਹੁੰਦਾ। ਮੈਂ ਕਿਹਾ ਬੋਰਡ ਪੁੱਠਾ ਏ। ਭਾਵੇਂ ਮੈਂ ਸੋਚੇ ਜਾ ਕੇ ਦੇਖੀ ਆ।
ਇੱਕ ਹੋਰ ਅੱਜ ਸਵੇਰ ਦਾ ਬਹੁਤ ਬੰਦੇ ਨੇ ਬੰਦ ਕਰ ਲਿਆ ਇਹ, ਜਿਹੜੇ ਲੇਬਰ ਵਾਲੇ ਤੂੜੀ ਤਾੜਦੇ ਸਾਡੇ, ਉਹਨਾਂ ਨੇ ਬੰਦ ਕਰ ਕਰ ਦੇਖ ਲਿਆ
ਹਾਂ ਹਾਂ ਚਲਾਉਂਦਾ ਆ
ਵੀ ਬੰਦੇ ਨਹੀਂ ਹੁੰਦਾ ਹੈ।
ਵੀ ਬੰਦੇ ਨਹੀਂ ਹੁੰਦਾ।
ਅੱਛਾ,
ਜਾਂ ਪੱਖਾ ਲਿਆ ਜਾ ਕੇ, ਪੱਖਾ ਲਵਾ ਦਈਏ,
ਹੋ ਇਹ ਉਹਦਾ ਪੈਪ ਨਹੀਂ ਹੈਗਾ।
ਪੱਖਾ ਲਿਆ ਜਾ ਕੇ। ਆਪੇ ਬੰਦ ਨੇ ਕੋਈ ਸਰੀਏ ਦੇ ਮੋੜ ਕੇ ਕੁੰਡੀ।
ਇੱਕ ਥੱਲੇ ਵੀ ਤਾਂ ਚਾਹੀਦਾ ਜਗ੍ਹਾ ਥੱਲੇ ਵੀ ਨਹੀਂ ਹੈਗਾ।
ਥੱਲੇ ਵਾਲਾ ਵੀ ਨਹੀਂ ਹੈਗਾ।
ਇਹਨੂੰ ਕਿਹਾ ਤਾਂ ਮੈਂ ਲਿਆਈਂਗਾ ਤੇ ਐਤਵਾਰ ਤਾਂ ਹੋ
ਮੈਂ ਦੇਖਦਾ, ਮੈਂ ਕੋਲ ਪਿਆ ਹੋਊਗਾ ਦੂਆ।
ਉਹ ਲਿਆ ਦੇ ਯਾਰ, ਫਿਰ ਤਾਂ ਮੈਂ ਲਵਾ ਦਵਾਂ ਤੇ ਹੁਣੀ ਲਿਆਈ ਪੈਪ, ਗਾਡਰ ਵਾਲਾ ਪੈਪ।
ਪੈਪ ਨਹੀਂ, ਗਾਡਰ ਵਾਲਾ ਹੋਊਗਾ ਮੇਰੇ ਕੋਲ ਤਕੜਾ ਜਿਹਾ।
ਪੈਪ ਨਹੀਂ ਹੈਗਾ ਇੰਨਾ ਕੁ
ਪੈਪ ਨਹੀਂ ਹੋਣਾ ਕੋਈ, ਪੈਪ ਤਾਂ ਦੇਖਣਾ ਪਊਗਾ, ਸ਼ਾਇਦ ਹੋਵੇ ਕੋਈ।
ਕਾਕੇ ਹੈ ਕੋਈ ਲਿਆਂਦਾ?
ਪੈਰ ਤੋਂ ਲਿਆਂਦਾ ਮੈਂ ਉਹ ਬੋਲਦਾ
ਲਿਆ ਦੇ ਜਾ, ਲਿਆਈ ਲਿਆਈ, ਫਿਰ ਤਾਂ ਹੁਣੀ ਕੰਮ ਕਰ ਦੇਣਾ ਇਹਨੇ ਯਾਰ। ਲਿਆਈ ਪੈ ਜੂਗਾ ਬੋਲਾ ਅੱਜ ਖਾ ਲਾ ਧਰਤੀ ਦੇ ਪਰ।
ਕੁੰਡੀ ਚ ਲਿਆ ਦੇ।
ਹਾਂ ਲਿਆ ਲੈ ਜਾ।
ਆਹੋ, ਬਾਬੇ ਦੀ ਨਿਸ਼ਾਨੀ ਆ ਉਹ।
ਫਿਰ ਪੈਗ ਲਾਉਣ ਦੀ ਲੋੜ ਨਹੀਂ ਪਊਗੀ ਉਹਨੂੰ, ਪਤਾ ਹੀ ਲੜੂਗਾ।
ਹਾਂ
ਉਹਦੇ ਕਹਿੰਦੇ ਦਾਦੀ ਦੀ ਨਿਸ਼ਾਨੀ ਹੈ, ਕਹਿੰਦਾ ਜਿਹੜਾ ਮੈਂ ਪੱਖਾ ਟੰਗਿਆ ਵਾ ਜਿਹੜਾ ਤੂੰ ਮੰਗਦਾ।
ਲਿਆ ਲੈ ਲਿਆਈ, ਨੱਠ ਕੇ ਜਾ ਕੇ
ਕਹਿੰਦਾ ਖੋਲਣੇ ਪੈਣੇ ਆ
ਤੇ ਖੋਲ ਲੈ, ਹੱਟ ਮਾਰ ਕੇ ਖੁੱਲ ਜਾਣਾ ਉਹਨੇ।
ਗਾਡਰ ਗੱਲ ਤੇ।
ਖੋਲ ਲਿਆ ਜਾ।
ਮੈਨੂੰ ਵੀ ਚਾਹੀਦੇ ਆ ਚਾਰ।
ਉਹ ਇੱਕ ਦੇ ਦੇ ਮੈਨੂੰ ਤਾਂ, ਮੈਂ ਤਾਂ ਤੇਰੇ ਸਾਰੇ, ਮੈਂ ਤਾਂ ਪੱਖੇ ਨਹੀਂ ਲਾਉਣੇ ਔਰ ਇੱਕ ਬੱਲਬ ਲਾਉਣਾ, ਇੱਕ ਪੱਖਾ ਲਾਉਣਾ।
ਬਾਈ ਤੂੰ ਜਵਾਬ ਦੇ ਦੇ ਯਾਰ, ਸਿੱਧਾ ਕੇ ਜਵਾਬ ਆ ਵੀ ਕਾਹਨੂੰ ਗਾਹ ਪਾਇਆ ਬਹਾਨੇ ਲਾ ਲਾ ਕੇ।
ਨਹੀਂ ਜਵਾਬ ਦੇ ਤੇ ਸਾਨੂੰ ਕੁੱਤਾ ਕਹੇ।
ਆ ਹੁਣ ਬੋਲਿਆ ਕੈਮਰਾਮੈਨ।
ਤੂੰ
ਉਹ ਲਿਆ
ਹਾਂ ਕੁਛ ਤਾਂ ਬੋਲਦਾ
ਜਵਾਬ ਤੂੰ ਜਵਾਬ ਦੇ ਵੀ ਮੈਂ ਨਹੀਂ ਜਾਣਾ ਯਾਰ,
ਦੂੰਗਾ।
ਉਹ ਮੈਂ ਜਾਣਾ ਉਹਨੇ।
ਉਈਓ ਬਾਰ ਬਾਰ ਬਹਾਨੇ ਲਈ ਜਾਂਦਾ।
ਆ ਗਿਆ ਮੈਂ ਦੇਖ ਲੈ ਕੇ ਆਈ, ਉਹੀ ਗੱਲ ਪਈ ਜਾਂਦਾ। ਲੈ ਦੱਸ, ਤੇਰਾ ਵਕੀਲੇ ਬਹੁਤ ਲੜਦਾ ਮੇਰੇ ਗੱਲ।
ਹਾਂ
ਭਾਈ ਜੱਜਾਂ ਨੇ ਤਾਂ ਕੋਈ ਫੈਸਲਾ ਕਰਿਆ ਵੀ ਨਹੀਂ। ਮੈਂ ਲਿਆਇਆ ਇੱਕ
ਜੱਜ ਨੇ ਤਾਂ ਕਰਤਾ ਵੀ ਠੀਕ ਹੈ, ਤਾਂ ਇਹ ਨਹੀਂ ਬੁਲਾਇਆ ਨਾ ਬੁਲਾਇਆ।
ਆਹ ਪੈਪ ਦਾ ਬਾਕੀ ਸਮਾਨ
ਉਹ ਵੀ ਲਿਆਈ ਜਿਹੜਾ ਉੱਥੇ ਪਿਆ ਸਮਾਨ ਇੱਟ- ਇੱਟਾਂ
ਕਿਹੜਾ
ਉਹ ਸਭ ਤੋਂ
ਪਰ
ਉਹਦਾ ਕਰਤਾ ਕੰਮ ਬੋਲੇ ਨੇ ਰਾਤ।
ਸਵਾਲ ਹੋਰ ਨਹੀਂ
ਮੈਨੂੰ ਰਾੜ ਗਿਆ, ਮੈਂ ਰਾੜ ਲਿਆਂਦੀ ਤੁਹਾਡੀ।
ਚੁੰਮਟੇ ਜਿਹੇ ਚਾਹੀਦੇ ਤੇ ਯਾਰ, ਫਿਰ
ਲੈ, ਹੁਣ ਜਿਹੜੀ ਚੀਜ਼ ਤੁਸੀਂ ਮੈਨੂੰ ਕਹੋਗੇ ਮੈਂ ਉਹੀ ਲੈ ਕੇ ਆਉਂਗਾ।
ਚੁੰਮਟੇ ਜਿਹੇ ਤੇ ਚਾਹੀਦੇ ਤੇ ਇੱਕ ਤਾਂ ਯਾਰ ਸਰ ਗਿਆ ਉੱਪਰ ਨਹੀਂ ਨਾ ਆਉਣਾ ਲੋਟ ਫਿਰ।
ਚਿਮਟੇ ਜਿਹੇ ਤਾਂ ਪੱਖੇ ਕਾ ਮਿਲਦੇ ਆ।
ਲੈ ਜਾ ਲਾਉਣ ਕੇ ਉਹ ਮੈਂ।
ਤੇਰੇ ਕੋਲ ਕਿਹੜੀ ਹੈ ਕੁੰਡੀ?
ਮੇਰੇ ਕੋਲ ਤਾਂ ਕੱਲਾ ਉਹ ਆ। ਹਾਂ ਬਸ
ਓਏ ਹੁਣ ਅੰਬਾ ਪੱਖਾ ਚੱਕ ਲੈ
ਬੜਾ ਬਾਕੀ ਕਿੱਥੇ ਮੈਂ ਸਮਝ ਤੋਂ ਰਹਿੰਦਾ
ਪੁੱਠਾ ਲਾ ਦੇ ਉੱਪਰ, ਉੱਪਰ ਡੰਗ ਦੇ, ਪੁੱਠੇ ਡੰਗ ਦੇ ਉੱਪਰ ਤੇ।
ਮੇਰੇ ਕੋਲ ਤਾਂ ਕੱਲਾ ਉੱਪਰ ਵਾਲਾ ਹੀ ਆ ਉਹ।
ਆਹੋ ਤੂੰ ਲਿਖਦਾ
ਵੈਲਡਿੰਗ ਕਰਾ ਲਿਆ।
ਉਹ ਏਸੀ ਚਲਾ ਕੇ ਪਰੇ ਕਰੋ ਯਾਰ, ਬੰਦ ਕਰੋ।
ਏਸੀ ਲਵਾ ਲੈਣਾ,
ਏਸੀ ਲਵਾ ਬੋਲੇ ਨੂੰ ਹੁਣ।
ਹੋਰ ਕੀ
ਏਸੀ ਕਿਤੇ ਖੁੱਲੇ ਮੈਂ ਲਾ ਦੀ ਹੁਣ।
ਇਹ ਬੰਦ ਕਰ ਦੋ।
ਏਸੀ ਵਾਸਤੇ ਪਹਿਲਾਂ ਮਕਾਨ ਪਾਉਣਾ ਪੈਣਾ
ਨਾਲੇ ਤੂੜੀ ਠੰਡੀ ਕਰਕੇ ਮੱਝਾਂ ਨੂੰ ਖਿਲਾਓ, ਗਰਮ ਹੋ ਜਾਂਦੀ ਹੈ।
ਬਣਾ ਲੈਣਾ ਸੀ ਕਾਊਂਟਰ ਦਾ ਇੱਕ ਏਸੀ ਦਾ ਵੀ,
ਅੱਛਾ।
ਠੀਕ ਨਹੀਂ?
ਡੀਸੀ ਨੂੰ। ਹਾਂ ਡੀਸੀ ਕਿੱਦਾਂ?
ਨਹੀਂ ਨਹੀਂ,
ਸਤਿ ਸ਼੍ਰੀ ਅਕਾਲ ਜੀ।
ਬਹੁਤ ਟਾਈਮ ਦੇਖਿਆ।
ਦੇਖਣਾ ਕਿਆ ਹੈ?
ਹਾਂ ਸਾਰੇ ਕਿਸਾਨ ਬਣ ਜੂਗਾ, ਉੱਪਰ ਵੀ ਖਰਾ ਹੇਠਾਂ ਵੀ ਖਰਾ।
ਪਿੱਛੇ ਵੀ ਦੇਖ ਲੈ ਕੀ ਕਰ ਲਿਆ।
ਕਿਆ ਕਹ ਗਿਆ? ਅੱਛਾ ਖੋਸਾ ਟੀ ਸ਼ਰਟ, ਭਾਈ ਵਾਹ, ਕਿਸਾਨ ਜਿੱਥੇ ਬੰਦੇ ਸ਼ਰਟ ਪਾਈ ਫਿਰਦਾ ਬਾਈ ਮੁੰਡਾ।
ਹਾਂ, ਜਾ ਕੇ ਆਇਆ ਭਾਈ ਅੱਜ
ਅੱਛਾ ਕਿੱਥੇ ਗਿਆ ਅੱਜ?
ਜੰਡ ਸਾਹਿਬ ਗੁਰਦੁਆਰੇ, ਉਹਨਾਂ ਨੇ ਪ੍ਰੋਗਰਾਮ ਰੱਖਿਆ ਪਤਾ।
ਸਤਾਈ। ਹਾਂ ਜਿਹੜੀ ਫੈਕਟਰੀ ਆ, ਫੈਕਟਰੀ ਵਾਲਾ ਪੇਪਰ ਮਿਲ,
ਹਾਂ, ਪੇਪਰ ਮਿਲਦਾ। ਹਾਂ ਭਾਈ, ਆਪਣਾ ਵੀ ਪਾਣੀ ਗੰਦਾ ਕਰ ਦੇਣਾ ਉਹਨੇ।
ਖਾਣਾ ਕਿਆ ਗਿਆ।
ਉਹਦੇ ਬਾਰੇ ਗੌਰ ਕਰੋ ਮਾੜੀ ਜਿਹੀ, ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਆਪਣੇ ਇਲਾਕੇ ਵਾਲਿਆਂ ਨੂੰ।
ਹਾਂ ਬਸ ਇੰਨਾ ਕੁ। ਹਾਂ
ਉਹ ਤਾਂ ਹੈਗਾ ਹੀ। ਕੱਲ ਵੀ ਬੁਲਾਇਆ ਮੇਰਾ
ਤਾਂ ਹੁਣ ਤੀਹ ਤਰੀਕ ਨੂੰ ਬੁਲਾਇਆ ਹੁਣ ਉਹਨੇ ਐਂ ਦੱਸਿਆ ਏ,
ਤੀਹ ਨੂੰ। ਅੱਛਾ ਹਾਂ ਸਤਾਈ ਨੂੰ ਗਿਆ, ਤੀਹ ਨੂੰ ਜਾਉਂਗੇ ਆਪਾਂ ਇਕੱਠੇ ਹੋ ਕੇ।
ਕਹਿੰਦੇ ਬਿਆਸੀ ਮੈਸਾਂ ਮਰ ਗਈਆਂ ਦੋ ਪਿੰਡਾਂ ਦੀ ਪਤਨੀ।
ਅੱਛਾ
ਫੇਰ ਕਿੰਨਾ ਅਸਰ ਪੈ ਗਿਆ ਪਿੰਡਾਂ ਤੇ? ਬਿਆਸੀ ਮੈਸਾਂ ਇਹਦੇ ਨਾਲ ਚਿ- ਚਿੱਟਾ ਬਰਸੀਨ ਗਿਰ ਕੇ ਉਹ ਕੈਮੀਕਲ ਦੇ ਉਹਨਾਂ ਦਾ। ਮੈਂ ਮੜਾ ਬਾਬੇ ਨੂੰ ਫੋਨ ਕਰਕੇ ਕਹਿ ਦੂੰ ਯਾਰ।
ਉਹਦਾ ਪਹਿਲੇ ਪੱਖੇ ਦੇ ਵਜਨ ਵਾਲੇ, ਹੁਣ ਕਿਹੜੇ ਵਜਨ ਨੇ ਨਾ ਮੈਂ ਹੈ।
ਇਹ ਕਿਤੇ ਅੱਜ ਦਾ
ਇਹ ਹੁਣ ਤੱਕ ਪੁਰਾਣਾ ਇਹ?
ਹਾਂ ਤਾਂ ਨਵੇਂ ਆ, ਨਵੇਂ ਚ ਹੁਣ ਇਹ। ਇਹਦੇ ਮਾ ਕਿੱਥੇ ਵਜਨ, ਪੁਰਾਣਿਆਂ ਵਜਨ ਹੁੰਦਾ ਤਾ, ਇਹਨਾਂ ਮਾ ਕਿਹੜਾ ਵਜਨ? ਸਾਲੇ ਤਿੰਨ ਕਿਲੋ ਵਜਨ ਦਾ ਪਛਾ
ਲੈ ਹੁਣ
ਐ ਟੋਹਲਾ ਦੇਖ ਕੇ ਲਿਆਣਾ ਵੀ ਜਿਹੜਾ ਵਿੰਗਾ ਉਹ ਲੈ ਕੇ ਆਇਆ, ਲਿਆ ਕੇ ਤਾਂ ਮੋੜ ਲੈ ਜੀ।
ਲੈ ਬਾਈ ਗੱਲ ਟੀਚਰਾਂ ਕਰਦਾ ਏ। ਤੇ ਨਹੀਂ ਬੰਦ ਹੋਇਆ।
ਫੇਰ ਘੁਮਾਣੇ ਵਾਲਾ ਦੂਏ ਪਾਸੇ ਜੋ
ਹੂੰ ਬਾਈ
ਪਤਾ ਨਹੀਂ, ਕਹਿੰਦਾ ਪੇਪਰ ਮਿਲ ਆ, ਦਜੀਸੀ ਸਾਹਿਬ ਕਹਿ ਰਹੇ।
ਉਹਨੇ ਭੇਜੀ ਚਿੱਠੀ।
ਲੋ ਬਾਈ, ਮੈਂ ਤੁਹਾਨੂੰ ਸਾਰੀ ਪਾਣਾ ਆਪਣਾ ਹੌਲੀ ਹੌਲੀ ਆ ਕੇ ਪੜ੍ਹ ਲਿਓ, ਵੀਡੀਓ ਪੌਜ਼ ਕਰਕੇ।
ਆ ਡੀਸੀ ਨੂੰ ਜੋ ਆਏ ਵੱਢ ਦੇ ਵਿੱਚ ਗੱਭੇ ਖੜਾ ਦੇ ਪੰਜ ਕਿੱਲਿਆਂ ਚ ਐ ਦਿਖੂਗਾ ਖੜਾ।
ਇਹੀ ਤਾਂ ਚੀਜ਼ ਆ ਵੀ ਖੋਸਾ ਯੂਨੀਅਨ ਆ ਯਾਰ।
ਕਿਆ ਮੁੱਦਾ ਜੀ, ਪੜ੍ਹ ਲਿਓ।
ਆ ਦੇਖ, ਉਹੀ ਨਹੀਂ ਹੈਗਾ ਅਗਲਾ।
ਪਿੱਛੇ ਟੀ-ਸ਼ਰਟ ਵੀ ਦੇਖ ਲਾ।
ਕੱਢ ਕੇ ਉਹਦਾ ਮੈਂ ਜਿੱਤੇ ਪਈ ਆ ਲੱਖੇ।
ਲੱਗ ਜਾਣੇ ਲੱਗ ਜਾਣੇ। ਇੱਕ ਚਿੜੀ ਜੀ ਲਾਓ ਫਿਰ ਇਹਦੀ,
ਹਾਂ ਬਾਈ
ਚਿੜੀ ਇਹ ਤਾਂ ਹੈ ਨਹੀਂ ਹੁਣ, ਚਿੜੀ ਦਾ ਤਾਂ ਪੰਗਾ
ਚਿੜੀ ਦੀ ਲੱਭ ਕੇ ਲਿਆਓ ਕੋਈ।
ਕਿਹੜੀ ਕਿਹੜੀ ਚਿੜੀ
ਕਿੱਥੇ ਲਈ ਉਸ ਲਈ
ਇੱਥੇ ਫੜ ਲਓ
ਕਿਹੜੀ ਆ?
ਹੈ?
ਕਲਾਂਪ ਉੱਪਰ ਵਾਲਾ
ਚਿੜੀ ਕਿਹੜੀ?
ਕਲੰਪ ਜਿਹਾ ਹੁੰਦਾ ਇੱਕ ਵੀ ਕਰੰਟ ਨਾ ਆਵੇ।
ਤੂੰ ਬਈ ਪੱਖਾ ਫਟਕਾ ਬਾਹ ਮੈਂ ਦੇਖੀ ਜਾਊਗੀ
ਪੱਕਾ ਬੇਟਾ, ਗੱਲ ਬਾਅਦ ਚ ਦੇਖੋਗੇ। ਪੱਕਾ ਤਾਂ ਉਹਦੇ ਕੋਲ ਟੰਗ ਹੋਣਾ।
ਜਾਂ ਗੋਹੋਂ ਦਾ ਗੋਲ ਜਾ।
ਹਾਂ।
ਹੋਊਗਾ ਹੁਣ ਅੱਕੇ ਕਿਆ ਬਣੂ?
ਘਰਾਂ ਪੈਣੀ ਚ ਕੋਈ ਤੇਰੇ ਪਾ
ਹੈ ਨਹੀਂ ਉਹ।
ਅਬ ਉਹ ਹਾਂ ਫਿਰ ਬਾਈ ਉਹ ਤਾਂ ਲੱਗਣਾ ਗੋਲੀ ਆ।
ਉਹ ਪੰਮੇ ਚਿੜੀ ਜੀ ਲਿਆ ਦੇ ਯਾਰ, ਤੈਨੂੰ ਫੇਰ ਲਿਆ ਕੇ ਦੇ ਦੂੰਗੇ।
ਯਾਰ ਬਾਈ ਮੇਰੇ, ਮੈਂ ਕਿੱਥੇ ਦੇ ਲੈ ਕੇ ਦੇਵਾਂ ਪੱਖੇ?
ਤੇ ਸਾਲੇ ਪੱਖੇ ਖੋਲ ਕੇ ਰੱਖੇ ਹੋਣੇ ਹੁਣ।
ਮੈਂ ਕਿਹੜਾ ਛੱਡਣਾ ਹੈ ਜਿਹੜਾ ਖੋਲਣਾ ਉਧਰ?
ਹਾਂ, ਪਹਿਲਾਂ ਹਿੰਦ ਤਾਂ ਪੱਖੇ ਉੱਤੇ।
ਉਧਰ ਤਾਂ ਪੱਖੇ ਆਏ ਨਹੀਂ ਕੋਈ ਪੁਰਾਣੇ ਘਰ 'ਚ, ਆਹੀ ਤੇ ਪੁਰਾਣੇ ਘਰ 'ਚ ਲੱਗੇ ਹੋਏ ਗਾਡਰਾਂ ਨੂੰ ਬਸ।
ਅੱਛਾ, ਫਿਰ ਚਿੜੀ ਜੀ ਦਾ ਜਿਹੜਾ ਅੰਦਰ ਪੱਖਾ ਆਪਾਂ ਨੇ ਖੋਲਿਆ, ਉਹਦੀ ਖੋਲਣੀ ਪੈਣੀ
ਜਗਦੀਪ ਕੋਲ ਹਾਣੀ,
ਉਹ ਜਗਦੀਪ ਕੋਲ ਪਿਆ ਪੱਖਾ,
ਹੈ। ਹੈ
ਜਗਦੀਪ ਕੋਲ ਪਿਆ ਏ, ਉਹਨੂੰ ਵੀ ਲਿਆ ਦੇ।
ਹੈ ਕਾਕੇ, ਘਰ ਜਾਣਾ ਪੈਣਾ ਤੈਨੂੰ ਫਿਰ।
ਉਹ ਐਂ ਕਰ, ਤੂੰ ਪੱਖਾ ਲਵਾ, ਬ- ਬ- ਮਿਲੂਗਾ ਫਿਰ ਲਾ ਦੂੰਗਾ, ਕੋਟ ਕਰਾ ਦੂੰਗਾ ਬਾਅਦ ਚ।
ਕਿੱਕਣਾ ਬਈ
ਰੱਸੀ ਨਾਲ ਬੰਨ੍ਹਦੀ ਹੈ।
ਇਹ ਹੇਲੀ ਜਿਹੜੀ ਨਹੀਂ ਹੈਗੀ, ਇਹਦੇ ਕੋਲ ਕੁੰਡੀ ਪੈਣੀ ਉੱਪਰ,
ਨਟ ਵੀ ਲੱਭਣਾ
ਇਹਨਾਂ ਦਾ ਨੜ ਪੈ ਜਾਣਾ ਆਪਣੇ ਪਾਸੇ ਚਿੜੀ ਜੀ ਪੈਣੀ ਦੂਈ ਐ।
ਇਹਦੇ ਵਿੱਚ ਚੁੰਮਟਾ ਹੁੰਦਾ ਸਾਲਾ, ਚੁੰਮਟਾ ਜਿਹਾ ਹੁੰਦਾ, ਫਿਰ ਐਮ ਫਸਣਾ ਉਹਨੇ ਐ ਉਹਦੇ ਵਿੱਚ ਹੁੰਦੀ ਕਲਾਸ ਕੱਟ।
ਹੂੰ ਹੂੰ
ਆਹੋ ਮੈਂ ਸਮਝ ਗਿਆ। ਹਾਂ
ਜੇ ਪੱਖਾ ਛਾਟ ਹੁੰਦਾ ਇਹਦਾ, ਇਹਦੇ 'ਚ ਕਰੰਟ ਨਹੀਂ ਆਉਂਦਾ, ਰਬਟ ਹੁੰਦੀ ਹੈ।
ਰਬੜ ਹੁੰਦੀ, ਰਬੜ
ਹੈ ਨਹੀਂ ਇਹਦੇ ਕੋਲ ਬਾਈ ਕੋਲ।
ਛੁੱਟੀ ਹੈ ਜੀ।
ਪੰਮਾ ਜਲੇ ਲੈਣਾ।
ਮੈਂ ਕਿੱਥੇ ਤੇ ਲਿਆ ਕੇ ਤੇਰੀ? ਮੈਂ ਕਿਤੇ ਕੋਈ ਪੱਖਾ ਖੋਲੂ
ਬਾਈ ਨਟੇ ਪਾ ਦੇ ਯਾਰ ਆਪਣੀ ਲੱਤ ਨੂੰ।
ਆ ਮੈਨੂੰ ਤਾਂ ਆਈ ਕਹੀ ਜਾਂਦਾ, ਕਹਿੰਦਾ
ਇਹ ਸਨੈਪਚੈਟ ਦਾ ਸ਼ਿਕਾਰੀ
ਸਨੈਪਰ ਆ,
ਦਾਦੀ ਆਈਡੀ ਕਿਆ ਆਪਣੀ ਫੋਲੋ ਕਰ ਲੂੰਗਾ ਲੋਕ ਤੈਨੂੰ ਵੀ।
ਸਨੈਪਰ ਆ।
ਹਾਂ ਕਿਆ ਆਈਡੀ ਤੇਰੀ? ਜ- ਜੱਟ
ਲਵਪ੍ਰੀਤ ਸਿੰਘ,
ਹੈਂ ਜੱਟ ਕੀ ਗਿਆ
ਲਵਪ੍ਰੀਤ ਸਿੰਘ
ਤੂੰ ਨਾ ਕਰੋ ਜੇ ਕਿਸੇ ਪਤਾ ਕਰਨਾ ਬ- ਬੰਦਾ ਕਿੱਥੇ ਕੋਈ ਜਦੀਦ ਦਾ ਵੀ ਕਿਹਦਾ ਵੀ। ਪਹਿਲਾਂ ਮੈਂ ਸਨੈਪ ਖੋਲਦਾ ਹੁੰਦਾ ਵੀ ਕਿਆ ਕਰ ਰਹੇ ਅੱਜ ਇਹ।
ਸਨੈਪਚੈਟ ਹੈ
ਆ ਦੋਹਾਂ ਦਾ ਦੱਸਦਾ ਜੀ, ਮੈਂ ਸਵੇਰੇ ਪਾਣੀ ਲਾਇਆ ਜੀ, ਮੈਂ ਛੇ ਵੱਜ ਕੇ ਪੰਦਰਾਂ ਮਿੰਟ ਪਾਣੀ ਲਾਉਣ ਤਾਂ ਦਾ- ਦਾ- ਜੇ ਕੋਈ ਸਨੈਪਚੈਟ ਨਹੀਂ ਆਈ, ਮੰਨ ਲਾ ਘਰਾਂ ਬੈਠਾ ਕੋਈ ਕੰਮ ਨਾ ਜਿਹਨੂੰ
ਵੀ ਕਿਆ ਖਾਦਾ ਏ? ਹਾਂ ਬਹਿ ਜਾ ਟੇਕੇ। ਮੈਂ ਉਹ ਮੇਰੀ ਸੁਣ ਲੈ ਹੁਣ, ਖਾਧੇ ਦੀ ਸੁਣ ਲਾ, ਸੁਣ ਤਾਂ ਲੈ, ਸੁਣ ਲਾ।
ਇਹ ਵੀ ਨਾਲ।
ਮੁੰਡਾ ਗਿਆ ਹੁਣ ਪਾਰਟੀ ਪਰ, ਕਹਿੰਦਾ ਜਾ ਕੇ ਚਾਚੀ ਨੂੰ ਸਨੈਪਾ ਭੇਜੂਗਾ, ਉਹਨੂੰ ਪਤਾ ਲੱਗ ਜਾਣਾ ਮੈਂ ਅੱਜ ਕਿੱਥੇ ਗਿਆ। ਕਹਿੰਦਾ ਕਹਿੰਦਾ ਚਾਚਾ ਮੈਨੂੰ ਭੇਜਦਾ ਹੁੰਦਾ ਵੀ ਮੈਂ ਜਾ ਖਾ ਰਿਹਾ। ਕਹਿੰਦਾ ਮੈਂ ਬਸ ਦੋ ਇੱਕ ਦੂਜੇ ਨੂੰ ਖਾਣੇ ਦੀ ਭੇਜੀ ਜਾਇਆ ਕਰੋ ਬਸ। ਉਹ ਮੈਨੂੰ ਕਹਿ ਕੇ ਗਿਆ ਉਹ ਹੈ।
ਜਗਦੀਪ ਦਾ ਸਾਜਰੇ ਪਤਾ ਲੱਗ ਜਾਂਦਾ ਜਦੋਂ ਜੋ ਹੋ ਜਾਂਦੀ ਹੈ, ਜਦੋਂ ਜਦ ਫੋਨ ਟੂੰਦੇ ਕਰਨਾ ਜੇ ਸਮਝਿਆ ਨਹੀਂ ਤਾਂ ਬਈ
ਉਹ ਇੰਨਾ ਵੀ ਨਹੀਂ।
ਨਹੀਂ
ਇਹ ਮੈਂ ਨਹੀਂ ਚਲਾਈ, ਸਾਲੇ ਦਿਮਾਗ ਖਾਣੇ ਵਾਲਾ ਕੰਮ ਆ ਯਾਰ, ਕਾਹਦਾ ਸਨੈਪਾ ਪਾਈ ਜਾਓ।
ਮੇਰੇ ਤੋਂ ਪੁੱਛ ਰਿਹਾ ਇਹਨੂੰ।
ਸਨੈਪ ਤਾਂ ਮੈਂ ਲੀਲਾ ਹੀ ਅਸੀਂ ਹੇਮਕੁੰਟ ਸਾਹਿਬ ਗਏ ਵੇ, ਸਨੇਕ ਸਵੇਰ ਨੂੰ ਸਨੈਪ ਪਾਤੀ, ਤੁਰ ਪਏ ਉੱਪਰ ਨੂੰ।
ਊਂ ਲੀਲਾ ਜੀ ਲੱਗ ਗਈ।
ਕਹਿੰਦਾ ਕਹਿੰਦਾ ਕੱਲ ਨੂੰ ਸ਼ਾਮ ਨੂੰ ਮੁੜਨਾ ਏ। ਕਹਿੰਦਾ ਫਲਾਣੇ ਕਾ ਮੇਰੀ ਪੰਜ ਹਜ਼ਾਰ ਦੀ ਸਟ੍ਰਾਈਕ ਆ, ਚਾਰ ਦੀ ਆ, ਦੋ ਦੀ ਆ, ਇੱਕ ਨਾ
ਲੈ ਐਡਾ ਦਾ ਕੋਈ ਰੋਲ ਨਹੀਂ ਗੱਲ ਦਾ।
ਲੈ। ਉਹ ਕਹਿੰਦਾ ਬਾਈ ਸ਼ਾਮ ਨੂੰ ਉਤਰਨਾ ਯਾਰ, ਕਹਿੰਦਾ ਜੇ ਕੁਝ ਵੀ ਹੋ ਜਵੇ ਕੱਲ ਨੂੰ। ਮੈਂ ਭਾਈ ਠੀਕ ਆ ਜੀ, ਉਤਰੇ ਆਉਂਗੇ। ਦੂਏ ਦਿਨ ਰਾਤ ਨੂੰ ਅੱਠ ਨੌ ਵਜੇ ਉਤਰੇ ਆ ਗਏ, ਪਹਿਲਾਂ ਸਨੈਪਾਂ ਪਾਈਆਂ ਲੈ ਕੱਲੇ ਕੱਲੇ ਨੂੰ ਵੀ ਖਿੱਚ ਕੇ ਹਨੇਰੇ ਦੀਆਂ ਹੀ। ਕਹਿੰਦਾ ਸਟ੍ਰੀਕ ਨਹੀਂ ਉੱਪਰ ਜਿਹੜੀ ਆਉਂਦੀ ਉਹ ਨਹੀਂ ਟੁੱਟਣੀ ਚਾਹੀਦੀ। ਕਹਿੰਦਾ ਬਸ। ਮੈਂ ਠੀਕ ਆ ਭਾਈ ਪਾ ਲੈ।
ਜਗਦੀਪ ਦਾ ਜਦੋਂ ਪਤਾ ਵੀ ਅੱਜ ਫਲਾਣਾ ਮੋਗਾ ਪਾਣੀ ਕੱਢਦਾ,
ਉਹ ਕਿਆ ਕਿ
ਥੈਲੇ
ਅੱਜ ਫਲਾਣਾ ਮੋਗਾ ਪਾਣੀ ਕੱਢਦਾ।
ਥੱਲੇ ਹੈ ਨਹੀਂ ਮੇਰੇ ਕੋਲ
ਥੈਲੇ ਹੈ ਫਿਰ ਹੁਣ ਥੈਲੇ।
ਪੱਲੀ ਪਈ ਸ਼ਾਦੀ, ਮੈਂ ਚੱਕ ਲੂੰਗਾ ਲੈ ਕੇ ਥੱਲੇ ਕਰ ਲੂੰ। ਮੈਂ ਉਹ ਕਿੱਥੇ ਲਿਆਵਾਂ ਥੱਲੇ? ਪੱਲੀ ਪੇ ਕੱਢਦੀ ਆ, ਮੈਂ ਦੇ ਦੂੰਗਾ ਆਪੇ ਜਾ ਕੇ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਪੱਖਾ ਲੱਗ ਰਿਹਾ ਬਾਈ, ਮੌਜ ਆ। ਹੁਣ ਗੱਗਾ ਇੱਥੇ ਸੋਇਆ ਕਰੂਗਾ, ਉਹ ਤੇ ਹੈਗਾ ਕਿਹੜਾ ਪੱਖਾ ਹੈ। ਪੱਖਾ ਦਾ ਥੋੜਾ ਨੀਵਾਂ ਰਖਾਈ ਤੇ
ਹੂੰ ਲੰਬੇ ਰੱਖਣੇ ਫਿਰ
ਹੈ।
ਲੰਬਾ ਹੀ ਲੋਟ ਆ ਸਭ ਤੋਂ।
ਟਰੈਕਟਰ ਲਾ ਲਿਆ ਕਰ, ਉਹਨੇ ਬੇਲੀ ਹੋ ਜਾਣਾ, ਬਹੁਤ ਹਵਾ ਉਹਦੀ। ਹੋਰ ਬਸ ਦਸ ਕੁ ਦਿਨ ਹੋਰ।
ਉਹ ਇੱਕ ਉਹ ਨਹੀਂ ਤਾਂ ਉਧਰ ਮੰਡੀ ਦੀ ਫੋਟੋ ਹੋਈ ਸੀ, ਪੱਖੇ ਦੇ ਪਿਛਲੇ ਪਾਸੇ ਪਿਆ ਤਾਂ ਜਿੱਧਰ ਪਾਸ ਨੂੰ ਕਰਦਾ ਬੋਰੀਆਂ ਪਰ ਪੱਖਾ ਚਲਾਇਆ ਆਪਣਾ ਆਰਾਮ ਨਾਲ।
ਹੂੰ ਰਾਤ ਨੂੰ ਚਲਾਈ ਪਿਆ ਮੌਜ ਗੱਲ। ਅੱਛਾ
ਹਾਂ, ਇਹ ਚੱਲ ਇਹ ਨਹੀਂ ਦਾ ਕੰਪੈਕਟਰ ਜਾਂ ਬਦਲਨੇ ਵਾਲਾ
ਪੰਚ ਸਾਹਿਬ ਵੀ ਪਹੁੰਚੇ ਹੋਏ ਆ।
ਦੁਨੀਆ ਚ ਰਹੀ ਕਸ਼ਮੀਰ। ਕਿੰਨੀ ਸੇਵਾ ਹੈ?
ਸੇਵਾ ਆਈ ਵੀ ਹੋ, ਆਈ ਵੀ ਹੋ ਆ,
ਕਿਆ ਕਹਿੰਦਾ? ਆਈ ਹੋਈ ਉਹ
ਆਈ ਹੋਈ ਆ ਫਾਲਤੂ।
ਚਲਾ ਤਾ ਭਾਈ।